ਹਾਂਜੀ, ਮੈਂ ਧੰਨਵਾਦ ਕਰਦਾ ਜਗਮੀਤ ਜੱਗੇ ਬਾਈ ਨੇ ਜਿਹੜੀ ਖਸਖਸ ਦੀ ਰੈਲੀ ਕੀਤੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਉੱਥੇ ਵੀਰ ਪਹੁੰਚੇ। ਇੱਕ ਉੱਥੇ ਬਜ਼ੁਰਗ ਆਇਆ ਜੀ, ਜਿਹਦੀ 80 ਸਾਲ ਤੇ 75 ਸਾਲ ਉਮਰ ਸੀ ਜੀ। ਉਹ ਬਾਈ ਬਾਪੂ ਨੇ ਆਖਿਆ ਬਈ ਮੈਂ ਅੱਠ ਅੱਠ ਮੱਝਾਂ ਸਾਂਭਦਾ ਵਾਂ, 10 ਕਿੱਲੇ ਜ਼ਮੀਨ ਉਹਨੇ ਮਿਹਨਤ ਕਰਕੇ, ਕਮਾਈ ਕਰਕੇ ਬਣਾਈ ਤੇ ਪੋਸਤ ਬਾਈ ਖਾਂਦਾ ਸੀ ਉਹ। ਕਹਿੰਦਾ ਵੀ ਮੈਂ ਅੱਜ ਵੀ ਡਰੰਮੀ ਦੀ ਢੋਲੀ ਚੁੱਕ ਕੇ ਤੇ ਆਪ ਸਪਰੇਅ ਕਰਦਾ ਤੇ ਅੱਠ ਡੰਗਰ ਆ ਤੇ ਪੋਸਤ ਮੈਂ ਖਾਨਾ ਏ ਜੀ। ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਜੀ, ਆਹ ਜਿਹੜੀਆਂ ਗੋਲੀਆਂ, ਸਿੰਥੈਟਿਕ ਨਸ਼ੇ, ਚਿੱਟਾ, ਹੀਰੋਇਨ ਪੀ ਪੀ ਕੇ ਮੁੰਡੇ ਮਰ ਰਹੇ ਆ ਨਾ, ਇਹ ਜਵਾਨੀ ਬਚ ਜੂਗੀ। ਮਾਨ ਸਾਹਿਬ ਜੀ, ਤੁਹਾਡੀ ਸਰਕਾਰ ਸੀ, ਤੁਸੀਂ ਕਿਹਾ ਸੀਗਾ ਵੀ ਮੇਰੀ ਸਰਕਾਰ ਆ ਲੈਣ ਦਿਓ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਜਾਂ ਅਫੀਮ ਪੋਸਤ ਦੇ ਠੇਕੇ ਖੋਲ੍ਹਾਂਗੇ। ਹੁਣ ਆਪਾਂ ਚੱਲ ਜਾਈਏ, ਰਾਜਸਥਾਨ 'ਚ ਚੱਲ ਜਾਈਏ, ਐਮਪੀ 'ਚ ਚੱਲ ਜਾਈਏ, ਯੂਪੀ 'ਚ ਚੱਲ ਜਾਈਏ, ਉੱਥੇ ਜਿੱਥੋਂ ਮਰਜ਼ੀ ਰੋਡ ਤੋਂ ਡਰਾਈਵਰ ਬ੍ਰੇਕ ਮਾਰਦੇ ਆ ਤੇ ਜਿੰਨਾ ਵੀ ਕਿਸੇ ਨੂੰ ਲੋੜ ਹੁੰਦਾ ਆਪਦਾ ਪੋਸਤ ਲੈ ਕੇ ਤੇ ਆਪਦੀ ਗੱਡੀ ਚਲਾਉਂਦੇ ਆ ਜੀ। ਤੇ ਹੁਣ ਇੰਨਾ ਇੰਨਾ ਮਹਿੰਗਾ ਪੋਸਤ ਬਾਈ ਜੀ ਕਿੱਥੋਂ ਆਊਗਾ? ਕਿਉਂਕਿ ਇੰਨੀਆਂ ਮਹਿੰਗੀਆਂ ਗੋਲੀਆਂ, ਜਿਹੜੀਆਂ ਗੋਲੀਆਂ ਨਾ, ਇਹ ਬੰਦੇ ਦਾ ਸਰੀਰ ਗਾਲ ਰਹੀਆਂ ਵਾ, ਇਹ ਸਿੰਥੈਟਿਕ ਨਸ਼ੇ, ਕਿਉਂਕਿ ਇਹ ਸਰਕਾਰ ਨਹੀਂ ਚਾਹੁੰਦੀ ਵੀ ਆਹ ਜਿਹੜੀਆਂ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਇਹਨਾਂ ਦਾ ਹੁੱਕਾ ਪਾਣੀ ਬੰਦ ਹੋ ਜਾਣਾ, ਕਿਉਂਕਿ ਆਹ ਜਿਹੜੇ ਮੈਡੀਕਲ ਚੱਲਦੇ ਆ, ਬੜਾ ਕੁਝ ਚੱਲਦਾ, ਕਿਉਂਕਿ ਚਿੱਟੇ ਦੇ ਸਿਰ ਤੇ, ਆਹ ਗੋਲੀਆਂ ਦੇ ਸਿਰ ਤੇ ਸਾਰਾ ਕੁਝ ਹੋਈ ਜਾਂਦਾ ਵਾ, ਕਿਉਂਕਿ ਇਹਨਾਂ ਨੂੰ ਵੱਡੇ ਵੱਡੇ ਕੰਪਨੀਆਂ ਨੂੰ ਲਾਇਸੈਂਸ ਜਾਰੀ ਕਰਦੇ ਆ। ਜੇ ਸਰਕਾਰ ਚਾਹਵੇ ਨਾ, ਅੱਜ ਖਸਖਸ ਦੀ ਖੇਤੀ ਕਰ ਸਕਦੀ ਆ, ਬਾਕੀ ਹੋਰਾਂ ਸਟੇਟਾਂ 'ਚ ਹੋ ਸਕਦੀ ਹੈ, ਤੇ ਸਾਡੇ ਪੰਜਾਬ ਨਾਲ ਕਿਉਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਏ? ਵੀਰੋ ਜਾਗੋ, ਜਾਗੋ, ਜਾਗਣ ਦੀ ਲੋੜ ਆ, ਨਹੀਂ ਤੇ ਭਾਊ ਜੀ ਤਿੰਨ ਰੰਗ ਨਹੀਂ ਲੱਭਣੇ, ਨਾ ਹੁਸਨ ਜਵਾਨੀ ਤੇ ਮਾਪੇ। ਇਹ ਗੱਲ ਆ ਜੀ। ਤੇ ਜਵਾਨੀ ਭਾਊ ਬਿਲਕੁਲ ਡਾਵਾਂ ਡੋਲ ਹੋਈ ਪਈ ਆ, ਜਿੱਥੇ ਮਰਜ਼ੀ ਲੁੱਟ ਖਸੁੱਟ ਹੋਈ ਜਾਂਦੀ ਆ ਜੀ। ਅੱਜ ਕੱਲ੍ਹ ਨਕਲੀ ਪਿਸਤੌਲ ਮੈਂ ਬਾਜ਼ਾਰ 'ਚ ਵੇਖਿਆ, ਨਕਲੀ ਪਿਸਤੌਲ ਵਿਕੀ ਜਾਂਦੇ ਆ ਤੇ ਐਂ ਦੇਖਣ ਨੂੰ ਲੱਗਦਾ ਬਾਈ ਜੀ ਉਹ ਅਸਲੀ ਹੁੰਦੇ ਆ। ਇਹੋ ਜਿਹਿਆਂ ਦੇ ਕੀ ਕਰੂਗਾ ਬੰਦਾ? ਇਹੋ ਜਿਹੀਆਂ ਚੀਜ਼ਾਂ ਤੇ ਪਾਬੰਦੀ ਲਾਓ ਤੇ ਖਸਖਸ ਦੇ ਠੇਕੇ ਖੋਲ੍ਹੋ, ਅਫੀਮ ਪੋਸਤ ਦੇ, ਤੇ ਤਕੜੇ ਹੋ ਕੇ ਮੇਰੇ ਵੀਰ ਜਾਗਣ। ਹੁਣ ਸਾਡੀਆਂ ਭੈਣਾਂ, ਮਾਵਾਂ ਬਹੁਤ ਸਾਥ ਦੇ ਰਹੀਆਂ, ਜਿਹੜੀਆਂ ਇਨਸਾਫ ਟੀਮ ਪੰਜਾਬ ਜੱਗੇ ਬਾਈ ਨੇ ਰੈਲੀ ਕੀਤੀ ਸੀ ਨਾ, ਉੱਥੇ ਪਹੁੰਚੀਆਂ ਤੇ ਕੁਝ ਰਸਤੇ ਦੇ ਵਿੱਚ ਕਿਉਂ ਜੀ ਪੰਜਾਬ ਪੁਲਿਸ ਨੇ ਥੋੜ੍ਹਾ ਜਿਹਾ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਪਿੱਛੇ ਡੱਕ ਲਿਆ 10 ਕਿਲੋਮੀਟਰ। ਠੀਕ ਆ ਜੀ, ਵੀਡੀਓ ਕਰੋ ਸ਼ੇਅਰ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।